ਖੰਨੇ ਕੀ ਘਟਨਾ ਕਿੱਦਾਂ ਵਾਪਰ ਗਈ, ਤੁਹਾਡੀ ਗੱਡੀ ਨੂੰ ਅੱਗ ਕਿੱਦਾਂ ਲੱਗ ਗਈ?
ਪਤਾ ਨਹੀਂ, ਅਚਾਨਕ ਹੀ ਹੋਇਆ ਚੱਲੀ ਜਾਂਦੀ ਨੂੰ।
ਅੱਛਾ ਜੀ।
ਹਾਂਜੀ।
ਅਚਾਨਕ ਕਿਹੜੀ ਗੱਡੀ ਸੀ ਜੀ?
ਇਹ ਟਾਟਾ ਇੰਡੀਗੋ ਜੀ।
ਟਾਟਾ ਇੰਡੀਗੋ। ਮਤਲਬ ਇਹ ਸਮਝ ਨਹੀਂ ਆਇਆ ਕਾਰਨ ਕੋਈ ਅੱਗ ਲੱਗੀ?
ਨਹੀਂ, ਕੋਈ ਸਮਝ ਨਹੀਂ ਲੱਗੀ।
ਤੇ ਨਾਲ ਤੁਹਾਡੇ
ਅਸੀਂ ਤਾਂ ਵਿੱਚੋਂ ਸਮੈਲ ਆਈ ਜਦ ਫਟਾਫਟ ਰੋਕੀ ਗੱਡੀ, ਸਮਾਨ ਬਾਹਰ ਕੱਢ ਲਿਆ।
ਚਲੋ ਬਹੁਤ
ਨਾਲ ਕੌਣ ਸੀ ਤੁਹਾਡੇ?
ਫੈਮਿਲੀ ਦੀ, ਮੇਰੀ ਵਾਈਫ ਦੇ ਦੋ ਬੱਚੇ ਛੋਟੇ।
ਚਲੋ ਬੜੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਾਲ ਬਾਲ ਬਚੇ ਆ।
ਹਾਂਜੀ ਹਾਂ, ਬਚਾਅ ਹੋ ਗਿਆ ਜੀ, ਵਾਹਿਗੁਰੂ ਦਾ ਸ਼ੁਕਰ ਹੈ ਜੀ।
ਤੇ ਜਾਣਾ ਕਿਹੜੀ ਜਗ੍ਹਾ ਸੀ ਬ੍ਰਦਰ?
ਅਸੀਂ jalandhar ਲੱਗ ਕੇ ਜਾਣਾ ਗਾਹੰਡਰ ਵਾਲੇ।
ਮੇਰਾ ਨਾਮ ਨਿਤਿਨ ਸ਼ਿੰਗਾਰੀ ਫਾਇਰਮੈਨ ਆ ਜੀ। ਅੱਜ ਸਾਨੂੰ 12:51 'ਤੇ ਫਾਇਰ ਕੋਲ ਆਈ ਹੈ ਕਿ ਪੁਲ ਦੇ ਉੱਪਰ ਇੱਕ ਗੱਡੀ ਹੈ ਇੰਡੀਗੋ, ਜਿਹਨੂੰ ਕਿ ਚੱਲਦੀ ਹੋਈ ਸ਼ਾਰਟ ਸਰਕਟ ਨਾਲ ਅੱਗ ਪੈ ਗਈ ਹੈ। ਸਾਡੀ ਫਾਇਰ ਟੈਂਡਰ ਅਤੇ ਬੈਸ਼ਲ ਸਿੰਘ ਡਰਾਈਵਰ ਮੌਕੇ 'ਤੇ ਪਹੁੰਚੇ ਨੇ ਅਤੇ ਇਹਨਾਂ ਨੇ ਅੱਗ 'ਤੇ ਕਾਬੂ ਪਾਇਆ ਹੈ। ਡਰਾਈਵਰ ਦੁਆਰਾ ਦੱਸਿਆ ਗਿਆ ਹੈ ਕਿ ਖੰਨੇ ਤੋਂ ਅਸੀਂ ਚੱਲੇ ਸਾਂ ਅਤੇ ਰਸਤੇ 'ਚ ਜਾਂਦੇ ਹੋਏ ਜਾਂ ਗੱਡੀ ਗਰਮ ਹੋਣ ਕਰਕੇ ਜਾਂ ਸ਼ੋਰਟ ਸਰਕਟ ਨਾਲ ਉਹਨੂੰ ਅੱਗ ਲੱਗੀ ਹੈ, ਜਿਹਦੇ 'ਤੇ ਕਾਬੂ ਪਾ ਲਿਆ ਹੈ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਵੀ ਤਰ੍ਹਾਂ ਦੇ ਸੱਟਾਂ ਚੋਟਾਂ ਦਾ ਅਤੇ ਗੱਡੀ ਦੀ ਅੱਗ ਵੀ ਬੁਝਾ ਲਈ ਗਈ ਹੈ।
ਕਿ ਫੈਮਿਲੀ ਸੀ ਇਹ ਵਿੱਚ ਜੀ?
ਹਾਂਜੀ, ਫੈਮਿਲੀ।
ਕੋਈ ਮਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?